ਹਾਲਾਂਕਿ ਈਵੀਐਮ ਦੇ ਵਿੱਚ ਅੱਜ ਕਿਸਮਤ ਜਿਹੜੀ ਆ ਉਹ ਬੰਦ ਹੋਣੀ ਆ। ਖਡੂਰ ਸਾਹਿਬ ਤੋਂ ਦੇਖਦੇ ਹਾਂ ਕਿ ਕਿਸ ਨੂੰ ਚੁਣਿਆ ਜਾਂਦਾ ਹੈ। 16,67,797 ਵੋਟਰ ਨੇ। ਪਟਿਆਲਾ ਦੇ ਵਿੱਚ ਸਭ ਤੋਂ ਜ਼ਿਆਦਾ 18,06,424 ਵੋਟਰ ਜਿਹੜੇ ਅੱਜ ਕਿਸਮਤ ਲਿਖਣਗੇ। ਫਤਿਹਗੜ੍ਹ ਸਾਹਿਬ ਦੇ ਵਿੱਚ ਸਭ ਤੋਂ ਘੱਟ 15,52,567 ਵੋਟਰ। ਤਾਂ 15 ਲੱਖ ਤੋਂ ਲੈ ਕੇ 17 ਤੋਂ 18 ਲੱਖ ਜਿਹੜੀ ਵੋਟਰ ਨੇ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ, ਜਿਹੜੇ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਸਭ ਤੋਂ ਘੱਟ ਫਤਿਹਗੜ੍ਹ ਸਾਹਿਬ ਦੇ ਵਿੱਚ ਵੋਟਰ ਨੇ ਜਿਹੜੇ 15,52,567 ਵੋਟਰ ਨੇ। ਤਾਂ 13 ਲੋਕ ਸਭਾ ਸੀਟਾਂ, 2 ਕਰੋੜ 14 ਲੱਖ 61,739 ਵੋਟਰ, 2 ਕਰੋੜ 14 ਲੱਖ ਲੋਕ ਜਿਹੜੇ ਨੇ, ਵੋਟਰ ਜਿਹੜੇ ਨੇ, ਉਹ ਫੈਸਲਾ ਕਰਨਗੇ। ਨਵੇਂ ਵੋਟਰਾਂ ਦੀ ਗੱਲ ਕੀਤੀ ਜਾਵੇ ਤਾਂ 5,38,715 ਨੇ ਜਿਹੜੇ ਅੱਜ ਆਪਣੀ ਪਹਿਲੀ ਵਾਰ ਵੋਟ ਦਾ ਇਸਤੇਮਾਲ ਕਰਨਗੇ। ਕੁੱਲ ਵੋਟਰ 2 ਲੱਖ 2 ਕਰੋੜ 14 ਲੱਖ 61,739। ਨਵੇਂ ਵੋਟਰ ਜਿਹੜੇ ਨੇ ਉਹ 5,38,700।